ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਵਧੀਆ ਇੱਕ ਜਿਹੜਾ ਫਾਰਮੂਲਾ ਲੈ ਕੇ ਆਏ ਆ। ਪਿਆਜ਼ ਲੈ ਲਿਆ, ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਵਿੱਚੋਂ ਖਾਲੀ ਕਰ ਲੈਣਾ ਆ ਤੇ ਇਹ ਮੱਛਰ ਨੂੰ ਵੀ ਭਜਾਊਗਾ, ਘਰ ਦੇ ਵਿੱਚੋਂ ਮਹਿਕ ਵੀ ਬਹੁਤ ਵਧੀਆ ਆਊਗੀ। ਤੇ ਟਰਾਈ ਕਰਕੇ ਦੇਖਿਓ ਜੀ ਸਾਰੇ, ਬਹੁਤ ਵਧੀਆ ਰਿਜ਼ਲਟ ਇਹਦਾ ਮਿਲਦਾ ਆ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਖਾਲੀ ਕਰ ਲੈਣਾ ਹੈ। ਦੇਖੋ, ਇੱਦਾਂ ਖਾਲੀ ਕਰ ਲਿਆ ਵਿੱਚੋਂ ਪਿਆਜ਼ ਨੂੰ। ਫਿਰ ਕਿਸੇ ਕੌਲੀ 'ਚ ਰੱਖ ਲਓ ਜਾਂ ਮੈਂ ਇੱਕ ਦੀਵਾ ਲਿਆ ਆ, ਗੋਲ ਦੀਵਾ ਲਿਆ, ਉਹਦੇ ਵਿੱਚ ਇਹਨੂੰ ਰੱਖ ਲਿਆ। ਤੇ ਇਹਦੇ ਵਿੱਚ ਆਪਾਂ ਰੂੰ ਦੀ ਇੱਕ ਬੱਤੀ ਮੋਟੀ ਜਿਹੀ ਬਣਾ ਕੇ ਰੱਖਦੇ ਆ। ਥੱਲਿਓਂ ਮੋਟੀ ਜਿਹੀ ਕਰ ਲੈਂਦੇ ਆ, ਉੱਪਰ ਜਿਹੜੀ ਥੋੜੀ ਪਤਲੀ ਕਰਦੇ ਆ ਇਹਨੂੰ। ਤੇ ਪਹਿਲਾਂ ਆਪਾਂ ਬੱਤੀ ਬਣਾ ਕੇ ਵਿੱਚ ਇਹਦੇ ਰੱਖਦੇ ਆ। ਜ਼ਰੂਰ ਇਹ ਜਿਹੜਾ ਫਾਰਮੂਲਾ ਇੱਕ ਵਾਰੀ ਅਪਣਾ ਕੇ ਦੇਖਿਓ, ਬਹੁਤ ਹੀ ਵਧੀਆ ਇਹਦਾ ਰਿਜ਼ਲਟ ਮਿਲਦਾ ਆ। ਤੇ ਪਹਿਲਾਂ ਤਾਂ ਮੈਂ ਇੱਦਾਂ ਦੇਖਦੀ ਸੁਣਦੀ ਸੀ, ਹੁਣ ਤਾਂ ਮੈਂ ਆਪ ਜਿਹੜਾ ਇਹ ਅਜਮਾ ਕੇ ਦੇਖਿਆ ਬਣਾ ਕੇ, ਬਹੁਤ ਵਧੀਆ ਰਿਜ਼ਲਟ ਇਹਦਾ ਮਿਲਦਾ। ਘਰ ਦੇ ਵਿੱਚੋਂ ਮੱਛਰ ਵੀ ਭੱਜੂਗਾ ਤੇ ਮਹਿਕ ਵੀ ਬਹੁਤ ਸੋਹਣੀ ਆਊਗੀ। ਕੋਈ ਔਖਾ ਨਹੀਂ ਹੈਗਾ। ਇਹ ਘਰ ਦੇ ਸਮਾਨ ਦੇ ਨਾਲ ਜਿਹੜਾ ਪਿਆਜ਼ ਵੀ ਆਪਣੇ ਹੁੰਦਾ, ਰੂੰ ਵੀ ਹੁੰਦਾ ਆ, ਤੇ ਘਰ ਦੇ ਸਮਾਨ ਦੇ ਨਾਲ ਹੀ ਆਪਾਂ ਜਿਹੜਾ ਇਹ ਇੱਕ ਦੀਵਾ ਬਣਾ ਕੇ ਜਿਹੜਾ ਤਿਆਰ ਕਰਨਾ ਆ। ਬੱਤੀ ਬਣਾ ਕੇ ਆਪਾਂ ਰੱਖ ਲਈ, ਗੋਲ ਜਿਹੀ ਜਿਹੜੀ ਬੱਤੀ ਬਣਾ ਲਈ ਸੀ। ਸਰ੍ਹੋਂ ਦਾ ਤੇਲ, ਦੇਸੀ ਤੇਲ ਜਿਹਨੂੰ ਆਪਾਂ ਬੋਲਦੇ ਆ, ਤੇ ਉਹੀ ਆਪਾਂ ਤੇਲ ਇਹਦੇ ਵਿੱਚ ਪਾਉਣਾ ਆ। ਚੰਗੀ ਤਰ੍ਹਾਂ ਇਹਨੂੰ ਦਬਾ ਕੇ ਜਿਹੜਾ ਆ, ਕਿਉਂਕਿ ਬੱਤੀ ਮੋਟੀ ਜਿਹੀ ਆ ਨਾ, ਤੇ ਦਬਾ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਤੇਲ ਪਾ ਦੇਣਾ ਹੈ, ਭਰ ਦੇਣਾ ਇਹਨੂੰ ਚੰਗੀ ਤਰ੍ਹਾਂ। ਤੇ ਫਿਰ ਮੈਂ ਜਿਹੜਾ ਆਪਾਂ ਕੋਇਲ ਲਾਣੇ ਆ ਨਾ ਮੱਛਰ ਭਜਾਉਣ ਤੋਂ, ਉਹ ਥੋੜੀ ਜਿਹੀ ਪੀਸ ਲੈ ਕੇ ਕੁੱਟ ਲਿਆ ਸੀ, ਉਹਦਾ ਪਾਊਡਰ ਜਿਹਾ ਬਣਾ ਲਿਆ ਸੀਗਾ, ਦਰਦਰਾ ਜਿਹਾ, ਉਹਨੂੰ ਕੁੱਟ ਲਿਆ। ਪਹਿਲਾਂ ਆਪਾਂ ਪਿਆਜ਼ ਨੂੰ ਖਾਲੀ ਕੀਤਾ, ਬੱਤੀ ਬਣਾ ਕੇ ਰੱਖੀ ਵਿੱਚ, ਤੇ ਹੁਣ ਜਿਹੜਾ ਤੇਲ ਪਾ ਦਿੱਤਾ। ਤੇ ਇਹ ਜਿਹੜਾ ਮੈਂ ਕੋਇਲ ਆਪਾਂ ਲਾਉਂਦੇ ਆ ਮੱਛਰ ਤੋਂ, ਤੇ ਉਹ ਮੈਂ ਜਿਹੜੀ ਆ ਉਹ ਕੁੱਟ ਲਈ ਸੀਗੀ, ਤੇ ਕੁੱਟ ਕੇ ਇਹ ਜਿੰਨੀ ਕੁ ਇਹਦੇ ਵਿੱਚ ਪੈਂਦੀ ਆ, ਇਹਨੂੰ ਇਹਦੇ ਵਿੱਚ ਪਾ ਦੇਣਾ। ਇਹਨੇ ਤਾਂ ਮੱਛਰ ਨੂੰ ਭਜਾਉਣਾ ਆ। ਤੇ ਇਹ ਤੋਂ ਬਾਅਦ ਆਪਾਂ ਮਹਿਕ ਲਈ ਵੀ ਇੱਕ ਚੀਜ਼ ਇਹਦੇ ਵਿੱਚ ਪਾਉਣੀ ਆ, ਉਹਦੇ ਨਾਲ ਬਹੁਤ ਵਧੀਆ ਘਰ ਦੇ ਵਿੱਚੋਂ ਮਹਿਕ ਆਉਂਦੀ ਆ ਤੇ ਆਪਣੇ ਸਾਹ ਵਾਸਤੇ ਵੀ ਆਪਾਂ ਨੂੰ ਇਹ ਜਿਹੜੀ ਆ ਫਾਇਦਾ ਕਰਦੀ ਆ। ਕਪੂਰ ਆ ਜੀ ਇਹ, ਡਲੀ ਵਾਲਾ ਕਪੂਰ ਜਿਹੜਾ ਇੱਕਦਮ ਇੱਦਾਂ ਹੱਥ ਨਾਲ ਭੁਰ ਜਾਂਦਾ ਆ। ਤੇ ਅਸੀਂ ਤਾਂ ਵੈਸੇ ਵੀ ਘਰ ਦੇ ਵਿੱਚ ਇਹਦੀ ਮਸ਼ੀਨ ਇੱਕ ਮਿਲਦੀ ਆ, ਉਹਦੇ ਤੇ ਲਾ ਕੇ ਤੇ ਰੋਜ਼ ਸ਼ਾਮ ਨੂੰ ਅਸੀਂ ਜਲਾ ਦਈਦਾ ਆ। ਬਹੁਤ ਸੋਹਣੀ ਮਹਿਕ ਜਿਹੜੀ ਘਰ 'ਚ ਆਉਂਦੀ ਆ ਤੇ ਇਹਦੇ ਨਾਲ ਸਾਹ ਨੂੰ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਆ, ਉਹਨਾਂ ਵਾਸਤੇ ਬਹੁਤ ਫਾਇਦਾ ਕਰਦਾ ਆ ਇਹ, ਕਿ ਘਰ ਦੇ ਵਿੱਚ ਜਲਾਓ, ਇਹਦਾ ਕੋਈ ਨੁਕਸਾਨ ਨਹੀਂਗਾ ਕਪੂਰ ਦਾ। ਤੇ ਉਹ ਪਾ ਦਿੱਤਾ ਆਪਾਂ, ਤੇ ਚੰਗੀ ਤਰ੍ਹਾਂ ਪਾ ਦੇਣਾ ਇਹਨੂੰ ਦਬਾ ਕੇ, ਤੇ ਫਿਰ ਇਹਨੂੰ ਜਲਾ ਦਿੰਨੇ ਆ ਜੀ। ਅਜਮਾਇਆ ਹੋਇਆ ਫਾਰਮੂਲਾ ਆ, ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖੋ, ਕੋਈ ਔਖਾ ਕੰਮ ਨਹੀਂ, ਘਰ ਦੇ ਸਮਾਨ ਨਾਲ ਇਹ ਤਿਆਰ ਹੋ ਜਾਂਦਾ ਆ। ਤੇ ਮੈਂ ਤੇ ਬਣਾ ਕੇ ਜਲਾਇਆ ਤੇ ਮੱਛਰ ਵੀ ਭੱਜ ਗਿਆ ਤੇ ਘਰ ਚੋਂ ਮਹਿਕ ਵੀ ਬਹੁਤ ਸੋਹਣੀ ਆਂਦੀ ਆ। ਵੀਡੀਓ ਮੈਂ ਆਸਾਨ ਜਿਹੇ ਲੈ ਕੇ ਆਨੀ ਹੁੰਦੀ ਆ, ਛੋਟੀ ਜਿਹੀ ਬਣਾਉਣੀ ਹੁੰਦੀ ਆ। ਸਪੋਰਟ ਮੇਰੇ ਚੈਨਲ ਨੂੰ ਕਰ ਦਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਮੈਨੂੰ ਕਿ ਕਿੱਦਾਂ ਦੀ ਮੇਰੀ ਜਿਹੜੀ ਵੀਡੀਓ ਲੱਗਦੀ ਹੁੰਦੀ ਹੈ ਤੁਹਾਨੂੰ। ਤੇ ਆਪਾਂ ਇਹ ਅਲੱਗ ਜਿਹੀ ਅੱਜ ਜਿਹੜੀ ਵੀਡੀਓ ਬਣਾਈ ਹੈ। ਦੇਖੋ ਜੀ, ਆਪਾਂ ਦੀਵਾ ਜਲਾ ਲਿਆ, ਬਹੁਤ ਸੋਹਣੀ ਇਹਦੇ ਨਾਲ ਮਹਿਕ ਆਊਗੀ, ਮੱਛਰ ਵੀ ਭੱਜ ਜਾਊਗਾ। ਜ਼ਰੂਰ ਅਪਣਾ ਕੇ ਦੇਖੋ, ਬਣਾ ਕੇ ਦੇਖੋ। ਨਵੇਂ ਵਿਊਅਰ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ ਜੀ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਤੇ ਲਓ ਜੀ, ਆਪਾਂ ਤਾਂ ਬਣਾ ਕੇ ਜਿਹੜਾ ਆ ਪਿਆਜ਼ ਦਾ ਦੀਵਾ ਜਿਹੜਾ ਬਣਾ ਕੇ ਆਪਾਂ ਜਲਾ ਲਿਆ। ਤੁਸੀਂ ਵੀ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖੋ ਜੀ, ਬਹੁਤ ਫਾਇਦਾ ਮਿਲੂਗਾ ਇਹਦੇ ਨਾਲ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।